ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur 786 channel 'ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਦਾ ਅਚਾਰ। ਗੋਭੀ ਦਾ ਅਚਾਰ ਆਪਾਂ ਚਟਪਟਾ ਤੇ ਟੇਸਟੀ ਬਣਾਵਾਂਗੇ। ਜਿਸ ਤਰੀਕੇ ਨਾਲ ਆਪਾਂ ਅਚਾਰ ਬਣਾ ਕੇ ਤਿਆਰ ਕਰਾਂਗੇ, ਇਹਨੂੰ ਆਪਾਂ ਸਾਲ ਭਰ ਵਾਸਤੇ ਸਟੋਰ ਕਰਕੇ ਰੱਖ ਸਕਦੇ ਹਾਂ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖੋ, ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਚਲੋ ਫਿਰ ਆਪਾਂ ਫੁੱਲ ਗੋਭੀ ਦਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਅਚਾਰ ਬਣਾਉਣ ਵਾਸਤੇ 1.5 ਕਿਲੋ ਆਪਾਂ ਫੁੱਲ ਗੋਭੀ ਲਈ ਆ। ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਇੱਕ ਫੁੱਲ ਨੂੰ ਆਪਾਂ ਸਾਈਡ ਤੇ ਕਰ ਦਾਂਗੇ ਤੇ ਗੋਭੀ ਦੇ ਆਪਾਂ ਹੁਣ ਡੰਡਲ ਹਟਾ ਦਾਂਗੇ। ਗੋਭੀ ਬਿਲਕੁਲ ਸਾਫ਼ ਆ, ਵਧੀਆ ਫਰੈਸ਼ ਗੋਭੀ ਆ। ਹੁਣ ਤਾਂ ਕਿਉਂਕਿ ਸਰਦੀ ਹੈਗੀ, ਸਰਦੀ ਦੇ ਵਿੱਚ ਵਧੀਆ ਵਧੀਆ ਗੋਭੀ ਆਉਂਦੀ ਆ। ਸਾਰੇ ਡੰਡਲ ਆਪਾਂ ਇਹਦੇ ਹਟਾ ਦਾਂਗੇ ਪਹਿਲਾਂ ਤਾਂ। ਹਾਂਜੀ, ਡੰਡਲ ਆਪਾਂ ਹਟਾਤੇ ਹੁਣ ਸਾਰੇ ਗੋਭੀ ਦੇ। ਤੇ ਹੁਣ ਆਪਾਂ ਇਸ ਤਰ੍ਹਾਂ ਮੋਟਾ ਜਿਹਾ ਡੰਡਲ ਵੀ ਹਟਾ ਦਾਂਗੇ। ਹੁਣ ਦੂਜੇ ਫੁੱਲ ਦੇ ਵੀ ਆਪਾਂ ਡੰਡਲ ਹਟਾ ਦਿੰਨੇ ਆ ਇਸੇ ਤਰ੍ਹਾਂ ਹੀ। ਹਾਂਜੀ, ਗੋਭੀ ਦੇ ਆਪਾਂ ਡੰਡਲ ਹਟਾਤੇ ਸਾਰੇ। ਤੇ ਹੁਣ ਆਪਾਂ ਗੋਭੀ ਦੇ ਮੋਟੇ-ਮੋਟੇ ਫੁੱਲ ਤੋੜ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਸਾਰੇ ਫੁੱਲ ਤੋੜ ਲਾਂਗੇ। ਇਹਨਾਂ ਨੂੰ ਆਪਾਂ ਹੁਣ ਦੋ ਪੀਸ ਕਰ ਲਾਂਗੇ, ਇੱਕ ਫੁੱਲ ਦੇ ਦੋ ਪੀਸ ਕਰ ਲਾਂਗੇ। ਜ਼ਿਆਦਾ ਨਹੀਂ ਮੋਟੇ ਜਿਹੇ ਬਣਾਉਂਦੇ, ਫਿਰ ਨਾ ਕਈ ਵਾਰ ਐਂ ਹੁੰਦਾ ਗਾ ਅਚਾਰ ਵਧੀਆ ਨਹੀਂ ਬਣਦਾ, ਫਿਰ ਵਿੱਚੋਂ ਥੋੜ੍ਹਾ ਜਿਹਾ ਕੱਚਾ ਰਹਿ ਜਾਂਦਾ ਗਾ। ਇਸ ਤਰ੍ਹਾਂ ਵੱਡੇ ਜ਼ਿਆਦਾ ਫੁੱਲ ਹੋਣ ਤਾਂ ਦੋ ਪੀਸ ਇਹਨਾਂ ਦੇ ਕਰ ਲਓ। ਜਿਵੇਂ ਹੁਣ ਆਹ ਕਿੱਡਾ ਫੁੱਲ ਹੈਗਾ, ਹੁਣ ਇਹਦੇ ਤਿੰਨ ਫੁੱਲ ਬਣ ਜਾਣਗੇ ਇਸ ਤਰ੍ਹਾਂ। ਫਿਰ ਛੋਟੇ ਪੀਸਾਂ ਦੇ ਵਿੱਚ ਨਾ ਮਸਾਲਾ ਵਧੀਆ ਭਰਿਆ ਜਾਂਦਾ, ਫਿਰ ਅਚਾਰ ਵੀ ਟੇਸਟੀ ਬਣਦਾ ਗਾ। ਹੁਣ ਸਾਰੀ ਗੋਭੀ ਨੂੰ ਆਪਾਂ ਇਸੇ ਤਰ੍ਹਾਂ ਹੀ ਚੀਰ ਲਾਂਗੇ। ਹਾਂਜੀ, ਦੋਨੇ ਫੁੱਲ ਆਪਾਂ ਕੱਟ ਲਏ ਆ ਫੁੱਲ ਗੋਭੀ ਦੇ। ਤੇ ਆਹ ਜਿਹੜੇ ਡੰਡਲ ਨਿਕਲੇ ਵਿੱਚੋਂ, ਇਹਨਾਂ ਨੂੰ ਨਹੀਂ ਆਪਾਂ ਪਾਉਣਾ, ਇਹਨਾਂ ਨੂੰ ਆਪਾਂ ਹਟਾ ਦਾਂਗੇ। ਤੇ ਬਿਨਾਂ ਸਕਿੱਪ ਕੀਤੇ ਤੁਸੀਂ ਵੀਡੀਓ ਨੂੰ ਪੂਰਾ ਦੇਖੋ, ਕਿਹੜੇ ਕਿਹੜੇ ਆਪਾਂ ਅਚਾਰ ਦੇ ਵਿੱਚ ਮਸਾਲੇ ਪਾਵਾਂਗੇ ਜਾਂ ਕਿਹੜੇ ਕਿਹੜੇ ਮਸਾਲਿਆਂ ਨਾਲ ਅਚਾਰ ਟੇਸਟੀ ਬਣਦਾ ਗਾ। ਬਿਨਾਂ ਸਕਿੱਪ ਕੀਤੇ ਵੀਡੀਓ ਨੂੰ ਪੂਰਾ ਦੇਖੋ। ਜੇ ਤੁਸੀਂ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਫੇਰ ਹੀ ਘਰ ਵਿੱਚ ਉਸੇ ਤਰੀਕੇ ਨਾਲ ਅਚਾਰ ਤੁਸੀਂ ਬਣਾ ਸਕੋਗੇ, ਕਿਉਂਕਿ ਜੇ ਆਪਾਂ ਸਕਿੱਪ ਕਰ ਦਈਏ ਨਾ ਤੇ ਵੀਡੀਓ ਦੀ ਸਮਝ ਨਹੀਂ ਆਉਂਦੀ ਗੀ। ਰਿਕੁਐਸਟ ਹੈ ਕਿ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ। ਤੇ ਹੁਣ ਆਪਾਂ ਗੋਭੀ ਨੂੰ ਇਸ ਤਰ੍ਹਾਂ ਛੋਟੇ ਛੋਟੇ ਪੀਸਾਂ ਦੇ ਵਿੱਚ ਕੱਟਿਆ, ਜ਼ਿਆਦਾ ਛੋਟੇ ਵੀ ਨਹੀਂ ਕੱਟੇ ਤੇ ਜ਼ਿਆਦਾ ਆਪਾਂ ਵੱਡੇ ਵੀ ਨਹੀਂ ਕੱਟੇ। ਹੁਣ ਆਪਾਂ ਗੈਸ ਤੇ ਇੱਕ ਕੜਾਹੀ ਰੱਖ ਲਾਂਗੇ। ਹਾਂਜੀ, 1 ਲੀਟਰ ਆਪਾਂ ਕੜਾਹੀ ਦੇ ਵਿੱਚ ਪਾਣੀ ਪਾ ਲਿਆ ਗਾ, ਹਲਕਾ ਜਿਹਾ ਆਪਾਂ ਗਰਮ ਕਰ ਲਿਆ ਪਾਣੀ। ਹੁਣ ਪਾਣੀ ਦੇ ਵਿੱਚ ਆਪਾਂ ਪਾ ਦਾਂਗੇ ਹੁਣ ਅੱਧਾ ਕੁ ਚਮਚ ਨਮਕ ਦਾ ਤੇ ਅੱਧੇ ਤੋਂ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਦਾ। ਇਹਨਾਂ ਨੂੰ ਆਪਾਂ ਹੁਣ ਪਾਣੀ ਦੇ ਵਿੱਚ ਮਿਲਾ ਲਾਂਗੇ। ਤੇ ਥੋੜ੍ਹਾ ਜਿਹਾ ਜਦੋਂ ਪਾਣੀ ਹੋਰ ਗਰਮ ਹੋ ਗਿਆ, ਉਦੋਂ ਆਪਾਂ ਗੋਭੀ ਪਾਵਾਂਗੇ। ਹਲਕਾ ਜਿਹਾ ਹੋਰ ਉਬਾਲ ਆ ਗਿਆ। ਹਾਂਜੀ, ਪਾਣੀ ਹਲਕਾ ਜਿਹਾ ਗਰਮ ਹੋ ਗਿਆ। ਹੁਣ ਆਪਣੀ ਕੱਟੀ ਹੋਈ ਗੋਭੀ ਪਾ ਦਾਂਗੇ ਪਾਣੀ ਦੇ ਵਿੱਚ।
ਆਪਾਂ 1.5 ਕਿਲੋ ਗੋਭੀ ਲਈ ਸੀਗੀ ਤੇ ਕੁਛ ਉਹਦੇ ਡੰਡਲ ਹਟ ਗਏ ਆ, ਬਸ 1.25 ਕਿਲੋ ਗੋਭੀ ਰਹਿ ਗਈ ਹੋਣੀ ਆ। ਗੋਭੀ ਦਾ ਅਚਾਰ ਬਹੁਤ ਵਧੀਆ ਬਣਦਾ, ਚਟਪਟਾ ਅਚਾਰ ਬਣਦਾ ਗਾ। ਹੁਣ ਸਾਰੀ ਗੋਭੀ ਨੂੰ ਆਪਾਂ ਹੁਣ ਪਾਣੀ ਦੇ ਵਿੱਚ ਪਾਤਾ, ਇੱਕ ਉਬਾਲ ਦਵਾਵਾਂਗੇ, ਜ਼ਿਆਦਾ ਉਬਾਲ ਨਹੀਂ ਦਵਾਉਣੇ, ਜ਼ਿਆਦਾ ਆਪਾਂ ਗੋਭੀ ਨੂੰ ਪਕਾਉਣਾ ਵੀ ਨੀਗਾ, ਅੱਧ ਕੱਚਾ ਜਿਹਾ ਹੀ ਪਕਾਉਣਾ ਗਾ। ਜੇ ਜ਼ਿਆਦਾ ਆਪਾਂ ਗੋਭੀ ਨੂੰ ਪਕਾ ਲਿਆ ਤੇ ਫਿਰ ਤੁਹਾਨੂੰ ਪਤਾ ਹੀ ਵੀ ਘੁਲ ਜੇ ਜਾਂਦੀ ਆ। ਆਪਾਂ ਇਹ ਗੋਭੀ ਨੂੰ ਜ਼ਿਆਦਾ ਪਕਾਉਣਾ ਨਹੀਂ, ਸਿਰਫ ਇੱਕ ਉਬਾਲ ਹੀ ਦਵਾਉਣਾ ਗਾ, ਹਲਕਾ ਜਿਹਾ। ਹਾਂਜੀ, ਗੋਭੀ ਨੂੰ ਹਲਕਾ ਜਿਹਾ ਉਬਾਲ ਆ ਗਿਆ, ਬਸ ਇੰਨਾ ਕੁ ਉਬਾਲ ਦਵਾਉਣਾ ਸੀ ਆਪਾਂ ਗੋਭੀ ਨੂੰ। ਤੇ ਗੈਸ ਕਰ ਦਾਂਗੇ ਆਪਾਂ ਬੰਦ। ਤੇ ਗੋਭੀ ਹਲਕੀ ਜਿਹੀ ਸੌਫਟ ਹੋ ਗਈ ਆ। ਹਾਂਜੀ, ਇੱਕ ਆਪਾਂ ਛੋਟੀ ਜਿਹੀ ਪਰਾਤ ਲੈ ਲਈ ਆ ਇਸ ਤਰ੍ਹਾਂ ਮੋਰੀਆਂ ਵਾਲੀ। ਥੱਲੇ ਆਪਾਂ ਇਸ ਤਰ੍ਹਾਂ ਹੁਣ ਚੌੜਾਈ ਦੇ ਵਿੱਚ ਭਾਂਡਾ ਰੱਖਤਾ ਹੈਗਾ, ਉੱਪਰ ਆਪਾਂ ਇਹ ਜਾਲੀ ਵਾਲੀ ਪਰਾਤ ਰੱਖ ਦਾਂਗੇ। ਹੁਣ ਇਹਦੇ ਵਿੱਚ ਆਪਾਂ ਗੋਭੀ ਨੂੰ ਕੱਢ ਲਾਂਗੇ, ਪਾਣੀ ਆ ਜਿਹੜਾ ਸਾਰਾ ਥੱਲੇ ਨੁੱਚੜ ਜੂਗਾ ਵਧੀਆ। ਸਾਰੀ ਗੋਭੀ ਨੂੰ ਆਪਾਂ ਕੱਢ ਲਾਂਗੇ। ਜੇ ਜ਼ਿਆਦਾ ਗੋਭੀ ਨੂੰ ਆਪਾਂ ਸੇਕ ਲਵਾ ਲਈਏ ਤੇ ਫਿਰ ਘੁਲ ਜੇ ਜਾਂਦੀ ਹੈਗੀ ਆ। ਤੇ ਆਪਾਂ ਹੁਣ ਹਲਕਾ ਜਿਹਾ ਸੇਕ ਲਵਾਇਆ ਗੋਭੀ ਨੂੰ ਤੇ ਵਧੀਆ ਫੁੱਲ ਪਏ ਆ ਗੋਭੀ ਦੇ। ਹਾਂਜੀ, ਸਾਰੀ ਗੋਭੀ ਨੂੰ ਆਪਾਂ ਹੁਣ ਜਾਲੀ ਵਾਲੀ ਪਰਾਤ ਦੇ ਵਿੱਚ ਕੱਢ ਲਿਆ ਤੇ ਹੁਣ ਆਪਾਂ ਇੱਕ ਹੁਣ ਕਾਟਨ ਦਾ ਕੱਪੜਾ ਲੈ ਲਾਂਗੇ, ਕੱਪੜੇ ਦੇ ਥੱਲੇ ਹੈਗਾ ਥਾਲ। ਸਾਰੀ ਗੋਭੀ ਨੂੰ ਹੁਣ ਆਪਾਂ ਇਹਦੇ ਉੱਪਰ ਪਾ ਦਾਂਗੇ। ਤੇ ਧੁੱਪ ਤਾਂ ਅੱਜ ਨਿਕਲੀ ਨਹੀਂ ਗੀ ਚੰਗੀ ਤਰ੍ਹਾਂ, ਧੁੱਪ ਤਾਂ ਨਿਕਲੀ ਨਹੀਂ ਗੀ, ਤੇ ਇਹਨੂੰ ਆਪਾਂ ਪੱਖੇ ਦੇ ਥੱਲੇ 2-3 ਘੰਟੇ ਸੁਕਾ ਲਾਂਗੇ ਗੋਭੀ ਨੂੰ। ਜਿਹੜਾ ਗੋਭੀ ਦਾ ਪਾਣੀ ਹੈ ਨਾ ਤੇ ਚੰਗੀ ਤਰ੍ਹਾਂ ਸੁੱਕ ਜੂਗਾ। ਗੋਭੀ ਦੇ ਵਿੱਚ ਪਾਣੀ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਗੋਭੀ ਦੇ ਵਿੱਚ ਪਾਣੀ ਹੋਇਆ ਤਾਂ ਫਿਰ ਅਚਾਰ ਖਰਾਬ ਹੋ ਜਾਂਦਾ ਗਾ। ਜੇ ਧੁੱਪ ਹੋਵੇ ਤੇ ਇਹਨੂੰ ਧੁੱਪੇ ਸੁਕਾ ਲਓ 2 ਕੁ ਘੰਟੇ ਧੁੱਪੇ, ਤਾਂ ਫਿਰ 2 ਕੁ ਘੰਟੇ ਵਿੱਚ ਦੀ ਸੁੱਕ ਜਾਂਦਾ ਪਾਣੀ। ਤੇ ਇਹਨੂੰ ਆਪਾਂ ਹੁਣ 3 ਤੋਂ 3.5 ਘੰਟੇ ਆਪਾਂ ਇਹਨੂੰ ਹੁਣ ਪੱਖੇ ਦੇ ਥੱਲੇ ਸੁਕਾ ਲਾਂਗੇ ਗੋਭੀ ਨੂੰ, ਬਿਲਕੁਲ ਪਾਣੀ ਇਹਦਾ ਸੁੱਕ ਜੂਗਾ ਪੱਖੇ ਦੀ ਹਵਾ ਦੇ ਨਾਲ। ਹਾਂਜੀ, ਜਦੋਂ ਤੱਕ ਆਪਣੀ ਗੋਭੀ ਦਾ ਪਾਣੀ ਸੁੱਕੂਗਾ, ਉਦੋਂ ਤੱਕ ਆਪਾਂ ਮਸਾਲੇ ਤਿਆਰ ਕਰ ਲੈਣੇ। ਮਸਾਲਿਆਂ ਵਾਸਤੇ ਤਵੇ ਨੂੰ ਆਪਾਂ ਗੈਸ ਦੇ ਉੱਪਰ ਰੱਖਤਾ ਤੇ ਗੈਸ ਆਪਾਂ ਹਲਕਾ ਜਿਹਾ ਔਨ ਕਰ ਲਿਆ। ਹੁਣ 1.5 ਚਮਚ ਆਪਾਂ ਪਾ ਦਾਂਗੇ ਸਾਬਤ ਧਨੀਆ, 1.5 ਚਮਚ ਪਾ ਦਾਂਗੇ ਸੌਂਫ, 1 ਚਮਚ ਪਾ ਦਾਂਗੇ ਸਾਬਤ ਜੀਰਾ। ਗੈਸ ਇੱਕ ਵਾਰੀ ਆਪਾਂ ਸਲੋ ਤੇ ਆ। ਹਾਂਜੀ, 1.5 ਚਮਚ ਮੇਥੀ ਦਾਣਾ, ਇਹਦੇ ਵਿੱਚ ਹੈਗੀਆਂ ਕਾਲੀਆਂ ਮਿਰਚਾਂ ਤੇ ਥੋੜ੍ਹੀ ਜਿਹੀ ਵਿੱਚ ਰਲੀ ਹੈਗੀ ਆ ਕਲੌਂਜੀ। ਇਹਦੇ ਵਿੱਚ ਹੀ ਸੀ ਮਿਕਸ ਮਸਾਲਾ ਸੀਗਾ ਨਾ, ਇਹ 1.5 ਚਮਚ ਆਪਾਂ ਲਿਆ ਗਾ। 1 ਚਮਚ ਕਾਲੀ ਸਰੋਂ, 1 ਚਮਚ ਕਲੌਂਜੀ। ਹੁਣ ਆਪਾਂ ਇਹਨਾਂ ਨੂੰ ਹਲਕਾ ਜਿਹਾ ਰੋਸਟ ਕਰ ਲਾਂਗੇ, ਜ਼ਿਆਦਾ ਨਹੀਂ ਪਕਾਉਣਾ ਗਾ, ਹਲਕਾ ਜਿਹਾ ਰੋਸਟ ਕਰਨਾ ਵੀ ਇਹਨਾਂ ਦਾ ਕੱਚਾਪਨ ਦਾ ਦੂਰ ਹੋ ਜੇ।
ਹਾਂਜੀ, ਮਸਾਲਿਆਂ ਨੂੰ ਆਪਾਂ ਹਲਕਾ ਜਿਹਾ ਰੋਸਟ ਕਰ ਲਿਆ ਤੇ ਹੁਣ ਗੈਸ ਕਰ ਦਾਂਗੇ ਆਪਾਂ ਬੰਦ ਤੇ ਮਸਾਲਿਆਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਤੇ ਹਲਕਾ ਜਿਹਾ ਇਹਨਾਂ ਨੂੰ ਆਪਾਂ ਠੰਡਾ ਕਰਕੇ ਨਾ ਤੇ ਮਿਕਸੀ ਵਾਲੇ ਜੱਗ ਦੇ ਵਿੱਚ ਇਹਨੂੰ ਆਪਾਂ ਪੀਸ ਲਾਂਗੇ। ਪੂਰਾ ਆਪਾਂ ਪਾਊਡਰ ਨਹੀਂ ਬਣਾਉਣਾ, ਦਰਦਰਾ ਜਿਹਾ ਪੀਸਾਂਗੇ। ਦਰਦਰੇ ਜਿਹੇ ਮਸਾਲੇ ਵਧੀਆ ਲੱਗਦੇ ਅਚਾਰ ਦੇ ਵਿੱਚ, ਪਾਊਡਰ ਜਿਹੇ ਨਾ ਵਧੀਆ ਨਹੀਂ ਲੱਗਦੇ ਹੈਗੇ। ਦਰਦਰੇ ਜਿਹੇ ਮਸਾਲੇ ਅਚਾਰ ਦੇ ਵਿੱਚ ਪਾਏ ਹੋਣ ਤਾਂ ਜ਼ਿਆਦਾ ਟੇਸਟੀ ਲੱਗਦੇ ਆ। ਹਾਂਜੀ, ਅਚਾਰ ਵਾਲੇ ਮਸਾਲੇ ਵਧੀਆ ਆਪਾਂ ਪੀਸ ਕੇ ਤਿਆਰ ਕਰ ਲਏ ਤੇ ਹੁਣ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਜਦੋਂ ਵੀ ਮੈਂ ਅਚਾਰ ਬਣਾਇਆ, ਮੈਂ ਦਰਦਰੇ ਜਿਹੇ ਮਸਾਲੇ ਪੀਸ ਕੇ ਪਾਏ ਹੈਗੇ ਅਚਾਰ ਦੇ ਵਿੱਚ। ਜੇਕਰ ਤੁਹਾਨੂੰ ਪਾਊਡਰ ਇਹਨਾਂ ਦਾ ਪਸੰਦ ਆ ਤਾਂ ਤੁਸੀਂ ਉਹ ਪਾਊਡਰ ਬਣਾ ਕੇ ਤੇ ਅਚਾਰ ਦੇ ਵਿੱਚ ਪਾ ਸਕਦੇ ਹੋ, ਉਹਨਾਂ ਨਾਲ ਵੀ ਟੇਸਟੀ ਬਣਦਾ ਹੈਗਾ। ਤੇ ਇਸ ਤਰ੍ਹਾਂ ਦਰਦਰੇ ਜਿਹੇ ਮਸਾਲੇ ਵੀ ਜਦੋਂ ਅਚਾਰ ਦੇ ਵਿੱਚ ਪਾਉਂਦੇ ਤਾਂ ਟੇਸਟੀ ਬਣਦਾ ਹੈਗਾ। ਬਾਕੀ ਸਾਰੇ ਵੇਖਣ 'ਚ ਵੀ ਵਧੀਆ ਲੱਗਦਾ ਹੈਗਾ। ਤੇ ਹੁਣ ਆਪਾਂ ਇਹਨਾਂ ਨੂੰ ਰੱਖ ਦਿੰਦੇ ਸਾਈਡ 'ਤੇ। ਹੁਣ ਆਪਾਂ ਵੇਖ ਲੈਂਦੇ ਹਾਂ ਗੋਭੀ ਨੂੰ ਵੀ ਪਾਣੀ ਸੁੱਕ ਗਿਆ ਕਿ ਨਹੀਂ। ਗੋਭੀ ਨੂੰ ਆਪਾਂ ਪੱਖੇ ਦੇ ਥੱਲੋਂ ਲੈ ਆਂਦਾ ਤੇ ਗੋਭੀ ਦਾ ਪਾਣੀ ਬਿਲਕੁਲ ਸੁੱਕ ਗਿਆ। ਤੇ ਹੁਣ ਆਪਾਂ ਮਸਾਲੇ ਐਡ ਕਰਾਂਗੇ ਗੋਭੀ ਦੇ ਵਿੱਚ। ਮਸਾਲਿਆਂ ਦੇ ਵਿੱਚ ਹੁਣ ਪਾ ਦਾਂਗੇ ਅੱਧਾ ਕੁ ਚਮਚ ਨਮਕ ਦਾ, ਕਿਉਂਕਿ ਨਮਕ ਆਪਾਂ ਪਹਿਲਾਂ ਵੀ ਪਾਇਆ ਸੀਗਾ। ਤੇ ਅੱਧਾ ਚਮਚ ਪਾ ਦਾਂਗੇ ਆਪਾਂ ਕਾਲਾ ਨਮਕ। ਕਾਲਾ ਨਮਕ ਅਚਾਰ ਦੇ ਵਿੱਚ ਵਧੀਆ ਲੱਗਦਾ ਹੈਗਾ। ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਿੰਗ ਤੇ ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਹਲਦੀ। ਹਲਦੀ ਆਪਾਂ ਪਹਿਲਾਂ ਵੀ ਪਾਈ ਹੋਈ ਆ। ਇੱਕ ਚਮਚ ਆਪਾਂ ਪਾ ਦਾਂਗੇ ਪੀਸੀ ਲਾਲ ਮਿਰਚ ਪਾਊਡਰ। ਬਾਕੀ ਸਿਰ ਜਿੰਨੀ ਕੁ ਤੁਸੀਂ ਮਿਰਚ ਖਾਂਦੇ ਹੋ ਉਸ ਹਿਸਾਬ ਨਾਲ ਤੁਸੀਂ ਪਾ ਲੈਣਾ ਗਾ। ਆਪਾਂ 1.5 ਕਿੱਲੋ ਗੋਭੀ ਦੇ ਹਿਸਾਬ ਨਾਲ ਮਸਾਲੇ ਐਡ ਕਰੀ ਜਾਂਦੇ ਹਾਂ। ਜੇ ਤੁਸੀਂ ਜ਼ਿਆਦਾ ਗੋਭੀ ਦਾ ਅਚਾਰ ਬਣਾਉਣਾ ਤਾਂ ਤੁਸੀਂ ਉਸ ਹਿਸਾਬ ਨਾਲ ਮਸਾਲੇ ਪਾ ਸਕਦੇ ਹੋ। ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਗਰਮ ਮਸਾਲਾ। ਹੁਣ ਆਪਣੇ ਪੀਸੇ ਹੋਏ ਮਸਾਲੇ ਪਾ ਦਾਂਗੇ। ਇਹ ਆਪਾਂ ਜਿੰਨੀ ਕੁ ਗੋਭੀ ਸੀ ਉਸੇ ਹਿਸਾਬ ਨਾਲ ਆਪਾਂ ਮਸਾਲੇ ਪੀਸੇ ਸੀਗੇ। ਹੁਣ ਪਾ ਦਾਂਗੇ ਆਪਾਂ ਇੱਕ ਕੌਲੀ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਆਪਾਂ ਪਹਿਲਾਂ ਗਰਮ ਕਰਕੇ ਰੱਖ ਲਿਆ ਸੀ, ਉਸ ਤੋਂ ਬਾਅਦ ਆਪਾਂ ਇਹਨੂੰ ਠੰਡਾ ਕਰ ਲਿਆ ਗਾ। ਜਦੋਂ ਵੀ ਆਪਾਂ ਅਚਾਰ ਬਣਾਉਣਾ ਗਾ ਉਦੋਂ ਉਹਨੂੰ ਤੇਲ ਨੂੰ ਗਰਮ ਹੋਣਾ ਚਾਹੀਦਾ। ਗਰਮ ਕਰਕੇ ਫਿਰ ਠੰਡਾ ਕਰ ਲਏ, ਫਿਰ ਅਚਾਰ ਦੇ ਵਿੱਚ ਪਾਵੇ, ਫਿਰ ਅਚਾਰ ਬਿਲਕੁਲ ਵੀ ਨਹੀਂ ਖਰਾਬ ਹੁੰਦਾ ਗਾ। ਠੰਡਾ ਤੇਲ ਨਾ ਪਾਵੇ, ਯਾਨੀ ਕਿ ਕੱਚਾ ਤੇਲ ਨਾ ਪਾਵੇ। ਕੱਚੇ ਤੇਲ ਦੀ ਨਾ ਫਿਰ ਅਚਾਰ ਵਿੱਚ ਸਮੈਲ ਜਿਹੀ ਆਉਂਦੀ ਰਹਿੰਦੀ ਆ, ਨਾਲੇ ਅਚਾਰ ਖਰਾਬ ਹੋ ਜਾਂਦਾ ਗਾ। ਹੁਣ ਆਪਾਂ ਇੱਕ ਚਮਚ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਅਚਾਰ ਦੇ ਵਿੱਚ ਪਾਣੀ ਨਾ ਹੋਵੇ। ਬਾਕੀ ਸਿਰ ਜਦੋਂ ਵੀ ਆਪਾਂ ਕਿਸੇ ਡੱਬੇ ਦੇ ਵਿੱਚ ਪਾਉਂਦੇ ਆ ਨਾ ਅਚਾਰ, ਵੈਸੇ ਤਾਂ ਕੱਚ ਦੇ ਡੱਬੇ 'ਚ ਅਚਾਰ ਪਾਵੇ ਤਾਂ ਖਰਾਬ ਨਹੀਂ ਹੁੰਦਾ ਗਾ, ਪਲਾਸਟਿਕ ਵਾਲੇ 'ਚ ਖਰਾਬ ਹੋ ਜਾਂਦਾ ਗਾ। ਬਾਕੀ ਸਿਰੇ ਫਰਿੱਜ ਦੇ ਵਿੱਚ ਰੱਖ ਦਾਂਗੇ ਤਾਂ ਫਿਰ ਖਰਾਬ ਨਹੀਂ ਹੁੰਦਾ ਗਾ। ਜਦੋਂ ਵੀ ਜਾਂ ਆਪਾਂ ਡੱਬੇ ਦੇ ਵਿੱਚੋਂ ਅਚਾਰ ਕੱਢਣਾ ਗਾ ਤੇ ਉਦੋਂ ਚਮਚ ਦੇ ਨਾਲ ਕੱਢਣਾ ਚਾਹੀਦਾ, ਚਮਚ ਗਿੱਲਾ ਨਹੀਂ ਹੋਣਾ ਚਾਹੀਦਾ ਗਾ। ਸੁੱਕਾ ਚਮਚ ਨਾਲ ਅਚਾਰ ਕੱਢਣਾ ਚਾਹੀਦਾ, ਫਿਰ ਅਚਾਰ ਖਰਾਬ ਨਹੀਂ ਹੁੰਦਾ ਗਾ। ਕਈ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਗਾ, ਫਿਰ ਅਚਾਰ ਬਿਲਕੁਲ ਵੀ ਨਹੀਂ ਖਰਾਬ ਹੁੰਦਾ ਗਾ। ਹਾਂਜੀ, ਅਚਾਰ ਦੇ ਵਿੱਚ ਸਾਰੇ ਮਸਾਲੇ ਆਪਾਂ ਚੰਗੀ ਤਰ੍ਹਾਂ ਮਿਕਸ ਕਰਤੇ ਆ ਤੇ ਹੁਣ ਅੱਧੀ ਕੁ ਕੜਛੀ ਆਪਾਂ ਪਾ ਦਾਂਗੇ ਸਿਰਕਾ।
ਸਿਰਕੇ ਨਾਲ ਅਚਾਰ ਖਰਾਬ ਨਹੀਂ ਹੁੰਦਾ ਗਾ। ਹਾਂਜੀ, ਸਿਰਕਾ ਵੀ ਆਪਾਂ ਹੁਣ ਅਚਾਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ। ਵੇਖੋ ਕਿੰਨਾ ਵਧੀਆ ਅਚਾਰ ਬਣਿਆ ਗਾ, ਕਿਉਂਕਿ ਜੇ ਆਪਾਂ ਗੋਭੀ ਨੂੰ ਜ਼ਿਆਦਾ ਪਕਾ ਲੈਂਦੇ ਤਾਂ ਗੋਭੀ ਥੋੜ੍ਹੀ ਜਿਹੀ ਫਿਸ ਜਿਹੀ ਜਾਂਦੀ, ਤੇ ਹੁਣ ਗੋਭੀ ਨੂੰ ਆਪਾਂ ਘੱਟ ਪਕਾਇਆ ਸੀਗਾ ਤੇ ਵਧੀਆ ਅਚਾਰ ਬਣਿਆ ਗਾ। ਤੇ ਹੁਣ ਆਪਾਂ ਇੱਕ ਬਰਤਨ ਦੇ ਵਿੱਚ ਇਹਨੂੰ ਕੱਢ ਲਾਂਗੇ। ਅਚਾਰ ਨੂੰ ਤੁਸੀਂ ਕੱਚ ਦੇ ਭਾਂਡੇ 'ਚ ਵੀ ਕੱਢ ਕੇ ਤੇ ਫਰਿੱਜ ਦੇ ਵਿੱਚ ਤੁਸੀਂ ਰੱਖ ਸਕਦੇ ਆ। ਸਾਲ 2 ਸਾਲ ਇਹ ਅਚਾਰ ਖਰਾਬ ਨਹੀਂ ਹੁੰਦਾ ਗਾ, ਇੰਨਾ ਵਧੀਆ ਅਚਾਰ ਬਣਦਾ ਗਾ। ਬਾਕੀ ਸਿਰੇ ਕਈ ਵਾਰ ਐਂ ਹੁੰਦਾ ਵੀ ਘਰ ਵਿੱਚ ਆਪਣੇ ਸਬਜ਼ੀ ਨਾ ਹੋਵੇ, ਕਈ ਵਾਰ ਸਬਜ਼ੀ ਕਈ ਵਾਰ ਨਹੀਂ ਵੀ ਬਚਦੀ ਹੁੰਦੀ ਸਬਜ਼ੀ, ਤੇ ਜਾਂ ਆਪਣਾ ਸਬਜ਼ੀ ਖਾਣ ਨੂੰ ਮਨ ਨਾ ਕਰੇ, ਤਾਂ ਇਸ ਤਰ੍ਹਾਂ ਦਾ ਗੋਭੀ ਦਾ ਅਚਾਰ ਚਟਪਟਾ ਤੇ ਤੁਸੀਂ ਪਰੌਂਠਿਆਂ ਦੇ ਨਾਲ ਖਾਓ ਤੇ ਚਾਹੇ ਤੁਸੀਂ ਰੋਟੀ ਦੇ ਨਾਲ ਖਾਓ, ਬਹੁਤ ਹੀ ਵਧੀਆ ਲੱਗਦਾ ਗਾ। ਤੇ ਸਾਡੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਅਚਾਰ ਬਣਾਉਣ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸ ਦਿਓ। ਤੇ ਮਿਲਦੇ ਹਾਂ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।